ਮਹਾਰਾਜ ਭਗਤ ਕਬੀਰ ਸਾਹਿਬ ਕਹਿ ਰਹੇ ਨੇ, ਭਾਈ ਮੈਂ ਤਾਂ ਆਪਣੀ ਜ਼ਬਾਨ ਨੂੰ ਮਾਲਾ ਬਣਾ ਲਿਆ, ਵਿਖਾਵੇ ਦੀਆਂ ਮਾਲਾ ਦਿੱਤੀਆਂ ਨੇ ਮੈਂ ਛੱਡ। ਹੁਣ ਕਈ ਸੱਜਣ ਨੇ ਜਿਹੜੇ ਨੇਮ ਨਿਭਾਉਣਾ ਸ਼ੁਰੂ ਕਰਦੇ ਆ, ਮਾਲਾ ਵਰਤਦੇ ਆ ਜੀ, ਵਰਤੀ ਜਾਂਦੀ। ਦੂਜੇ ਪਾਸੇ ਉਹਦਾ ਖੰਡਨ ਵੀ ਹੁੰਦਾ। ਪਰ ਸਾਡੇ ਵਿੱਚ ਬਹੁਤ ਐਸੇ ਗੁਰਮੁਖ ਹੋਏ ਆ ਜਿਨ੍ਹਾਂ ਦੀ ਸ਼ੁਰੂਆਤ ਮਾਲਾ ਤੋਂ ਹੋਈ ਹੈ। ਜਦੋਂ ਕਿਸੇ ਬੰਦੇ ਨੇ ਚੱਲਣਾ ਹੈ, ਚੱਲਣ ਵਾਸਤੇ ਚਿੰਨ੍ਹ ਕੰਮ ਕਰਦੇ ਆ। ਤੇ ਅੱਜ ਤੋਂ ਜਦੋਂ ਅਜੇ ਲਿਪੀ ਨਹੀਂ ਸੀ ਉਦੋਂ ਚਿੰਨ੍ਹ ਚੱਲਦੇ ਸਨ, ਤੇ ਅੱਜ ਜਿੰਨੀ ਮਰਜ਼ੀ ਤਰੱਕੀ ਕਰ ਲਓ, ਅੱਜ ਫਿਰ ਚਿੰਨ੍ਹ ਕੰਮ ਆਉਂਦੇ ਪਏ ਆ। ਜਦੋਂ ਫੋਨ ਉੱਤੇ ਕਿਸੇ ਨੂੰ ਫਤਿਹ ਬੁਲਾਉਣ ਦੀ ਬਜਾਏ ਸਿੱਧੇ ਹੱਥ ਜੋੜ ਕੇ ਫੋਟੋ ਪਾ ਦਿੰਦੇ ਆ ਨਾ, ਇਹ ਚਿੰਨ੍ਹ ਹੀ ਕੰਮ ਕਰਦਾ ਪਿਆ। ਜਦੋਂ ਕਿ ਰੋਂਦੇ ਹੋਏ ਦੇ ਅੱਥਰੂ ਸੜਦੇ ਨੂੰ ਰੋਣ ਦੀ ਬਜਾਏ ਚਿੰਨ੍ਹ ਹੀ ਕੰਮ ਚ। ਇਹ ਪਹਿਲਾਂ ਵੀ ਸੀ ਜੀ। ਇਹ ਚਿੰਨ੍ਹ ਦਾ ਮਤਲਬ ਇਹ ਹੁੰਦਾ ਸੀ ਬੰਦਾ ਚੱਲ ਪਵੇ। ਮੈਂ ਫਿਰ ਬੇਨਤੀ ਕਰਾਂਗਾ, ਇਹ ਨਹੀਂ ਕਿ ਮੈਂ ਇਸ ਗੱਲ ਨੂੰ ਖੰਡਨ ਕਰਨ ਤੁਰ ਪਿਆ। ਮਾਲਾ ਵਿਖਾਵਾ ਨਾ ਬਣੇ। ਮਾਲਾ 'ਚ ਬੰਦਾ ਜੇ ਸ਼ੁਰੂ ਹੋਵੇ, ਇੱਕ ਦਿਨ ਮਾਲਾ ਛੁੱਟ ਜਾਏ ਤੇ ਸਵਾਸ ਹੀ ਮਾਲਾ ਬਣ ਜਾ।